ਰਹੂਗੀ ਨੈਕ ਬਾਰੇ, ਆਪਾਂ ਨੈਕ ਨੂੰ ਕਿਸ ਤਰ੍ਹਾਂ ਸ਼ਰਟ ਦੇ ਨਾਲ ਜੜਨਾ ਤੇ ਬੈਕ ਨੈਕ ਕਿਸ ਤਰ੍ਹਾਂ ਰੈਡੀ ਕਰਨਾ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਮੇਨ ਇਹੀ ਚੀਜ਼ਾਂ ਦੱਸਣੀਆਂ ਨੇ ਵੀ ਫਰੰਟ ਨੈਕ ਨੂੰ ਕਿਸ ਤਰ੍ਹਾਂ ਜੜੋਗੇ ਫਰੰਟ ਪੱਲੇ ਤੇ, ਤੇ ਬੈਕ ਨੈਕ ਉਹਦਾ ਕਿਸ ਤਰ੍ਹਾਂ ਕੱਢਣਾ ਗਾ। ਆਹ ਦੇਖੋ, ਮੈਂ ਗਲਾ ਚਿਪਕੇ ਰੱਖਿਆ। ਦੇਖੋ, ਜਿੰਨਾ ਮੈਨੂੰ ਚੜਾਈ ਇਹਦੀ ਗਲੇ ਦੀ ਮੈਂ ਛੇ ਇੰਚ ਲੈਤੀ ਆ, ਲੰਬਾਈ ਵੀ ਛੇ ਲੈਤੀ ਆ, ਕਿਉਂਕਿ ਇਹ ਗਲਾ ਬਰੋਡ ਬਣਾਇਆ, ਇਸ ਕਰਕੇ ਮੈਂ ਕੀ ਹੈ ਗਲੇ ਦੀ ਲੈਂਥ ਆ ਜਿਹੜੀ ਉਹ ਘੱਟ ਲੈਤੀ ਹੋਈ ਆ। ਤੀਰਾ ਉਨਾ ਹੀ ਪਾਇਆ ਹੋਇਆ ਛੇ ਇੰਚ ਆਪਾਂ ਸ਼ਰਟ ਦਾ। ਸਭ ਤੋਂ ਪਹਿਲਾਂ ਗਲਾ ਦੇਖੋ ਆਪਣੇ ਪ੍ਰੈਸ ਦੇ ਨਾਲ ਚਿਪਕੇ ਰੱਖਿਆ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡਿੰਗ ਕਰਾਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਫੋਲਡਿੰਗ ਕਰ ਲਾਂਗੇ ਇਹਨੂੰ। ਜਿਹੜਾ ਦੇਖੋ ਆਪਣਾ ਕੱਪੜਾ ਐਕਸਟਰਾ ਆਇਆ ਹੋਇਆ, ਉਹਨੂੰ ਆਪਾਂ ਫਿਨਿਸ਼ਿੰਗ ਦੇ ਦਾਂਗੇ, ਕੈਂਚੀ ਦੇ ਨਾਲ ਕੱਟ ਦਾਂਗੇ, ਕਿਉਂਕਿ ਆਪਾਂ ਨੂੰ ਫਿਰ ਸਫਾਈ ਆਊਗੀ ਇਹਦੇ ਵਿੱਚ। ਨਾਲ ਤਾਂ ਗਲਾ ਜਦੋਂ ਆਪਾਂ ਉਲਟਾ ਤਾ ਮੋਟਾ ਮੋਟਾ ਜਿਹਾ ਨਹੀਂ ਹੋਊਗਾ, ਨੀਚੇ ਨੂੰ ਜਿਹੜਾ ਕੱਪੜਾ ਹੋਊਗਾ ਆਪਣਾ ਬਿਲਕੁਲ ਇੱਕਦਮ ਸਾਫ਼ ਦਿਖਾਈ ਦੇਊਗਾ ਗਲਾ ਆਪਾਂ ਨੂੰ। ਹੁਣ ਆਪਾਂ ਇਹਦਾ ਗਲੇ ਦਾ ਕੀ ਕਰਾਂਗੇ, ਸੈਂਟਰ ਕਰਾਂਗੇ। ਤੁਸੀਂ ਇਸ ਤਰ੍ਹਾਂ ਆਪਸ ਦੇ ਵਿੱਚ ਗਲੇ ਨੂੰ ਮਿਲਾਉਣਾਗਾ ਤੇ ਇੱਥੇ ਤੁਸੀਂ ਸੈਂਟਰ ਦੇ ਵਿੱਚ ਇਹਦੇ ਕੱਟ ਲਗਾ ਲਓਗੇ। ਇਸੇ ਤਰ੍ਹਾਂ ਮੈਂ ਇੱਥੇ ਲਗਾਉਂਗੀ। ਤੁਹਾਡੇ ਕੋਲੇ ਪ੍ਰੈਸ ਦੇਖੋ ਮੌਕੇ ਤੇ ਗਰਮ ਹੈਗੀ ਹੈ, ਤੁਸੀਂ ਉਹਦੇ ਨਾਲ ਵੀ ਭੰਨ ਮਾਰ ਸਕਦੇ ਹੋ, ਨਹੀਂ ਤੁਸੀਂ ਕਿਸੇ ਵੀ ਮਾਰਕਰ ਦੇ ਨਾਲ ਇੱਥੇ ਨਿਸ਼ਾਨ ਲਗਾ ਲਓਗੇ। ਦੇਖੋ, ਮੈਂ ਇੱਥੇ ਸੈਂਟਰ ਦੇ ਵਿੱਚ ਇਹਦੇ ਕੱਟ ਲਗਾ ਲਿਆ। ਇੱਕ ਵਾਰ ਇਸ ਤਰ੍ਹਾਂ ਨੌ ਦੇ ਨਾਲ ਇਹਦੇ ਕਰੀਜ਼ ਬਿਠਾ ਲਈ। ਤੁਸੀਂ ਇਹਦੇ ਨਾਲ ਚਾਕ ਦੇ ਨਾਲ ਨਿਸ਼ਾਨ ਵੀ ਲਗਾ ਸਕਦੇ ਹੋ, ਜੇ ਤੁਹਾਡੇ ਕੋਲੇ ਪ੍ਰੈਸ ਗਰਮ ਪਈ ਆ ਤਾਂ ਤੁਸੀਂ ਪ੍ਰੈਸ ਦੇ ਨਾਲ ਵੀ ਭੰਨ ਮਾਰ ਸਕਦੇ ਹੋ। ਇਸ ਤਰੀਕੇ ਦੇ ਨਾਲ ਮੈਂ ਸੈਂਟਰ ਕਰ ਲਿਆ ਦੇਖੋ ਇਹਦਾ। ਹੁਣ ਆਪਾਂ ਉਠਾਵਾਂਗੇ ਸ਼ਰਟ ਦਾ ਫਰੰਟ ਪੀਸ। ਆ ਦੇਖੋ, ਆਹ ਆਪਣਾ ਸ਼ਰਟ ਹੈਗਾ, ਇਹਦੇ ਮੈਂ ਪਲੇਟਾਂ ਪਾ ਚੁੱਕੀ ਆ, ਸ਼ਰਟ ਨੂੰ ਰੈਡੀ ਕਰ ਰੱਖਿਆ ਆਪਾਂ ਨੇ। ਹੁਣ ਇਹਦਾ ਤੁਹਾਨੂੰ ਸਪੈਸ਼ਲ ਨੈਕ ਬਾਰੇ ਦੱਸਾਂਗੇ। ਸੈਂਟਰ ਦੇ ਵਿੱਚ ਇਹਦੇ ਕਰੀਜ਼ ਵਾਲਾ ਭੰਨ ਮਾਰਿਆ ਹੋਇਆ, ਆਪਾਂ ਇਸ ਤਰ੍ਹਾਂ ਇਹਨੂੰ ਕੀ ਕਰਾਂਗੇ, ਇਹਦੇ ਵੀ ਉਸੇ ਤਰ੍ਹਾਂ ਹੀ ਕੱਟ ਲਗਾ ਲਾਂਗੇ। ਹੁਣ ਆਪਾਂ ਇਹਦੇ ਵੀ ਸੈਂਟਰ ਦੇ ਵਿੱਚ ਕੀ ਕਰਾਂਗੇ, ਮਾਰਕ ਦੇ ਨਾਲ ਨਿਸ਼ਾਨ ਲਗਾ ਲਾਂਗੇ। ਉਹ ਤਾਂ ਵੈਸੇ ਆਪਾਂ ਨੂੰ ਭੰਨ ਵੀ ਦਿਸ ਰਿਹਾ, ਦੇਖੋ ਕਈ ਵਾਰ ਜੇ ਕੱਪੜਾ ਡਾਰਕ ਹੁੰਦਾ ਆਪਾਂ ਨੂੰ ਭੰਨ ਦਾ ਪਤਾ ਵੀ ਨਹੀਂ ਚੱਲਦਾ, ਤਾਂ ਆਪਾਂ ਨੇ ਮਾਰਕ ਦੇ ਨਾਲ ਕਰ ਲਿਆ। ਤੁਸੀਂ ਕੀ ਕਰੋਗੇ, ਸ਼ਰਟ ਨੂੰ ਸਿੱਧਾ ਸਾਈਡ ਰੱਖੋਗੇ, ਉੱਪਰਲੀ ਸਾਈਡ ਮੰਨ ਲਓ ਫਰੰਟ ਵਾਲਾ ਪੀਸ ਸਿੱਧਾ ਕੱਪੜੇ ਦਾ, ਇਸੇ ਤਰ੍ਹਾਂ ਤੁਸੀਂ ਨੈਕ ਨੂੰ ਰੱਖੋਗੇ। ਦੇਖੋ, ਆਹ ਚੀਜ਼ ਨੂੰ ਆਪਾਂ ਇਹਦੇ ਪਹਿਲਾਂ ਸੈਂਟਰ ਦੇ ਵਿੱਚ ਸਿਲਾਈ ਕਰਾਂਗੇ ਇਹਦੇ। ਤੁਸੀਂ ਇਸ ਤਰ੍ਹਾਂ ਕਰਕੇ ਬਿਲਕੁਲ ਮਾਰਕਰ ਦੇ ਨਾਲ ਮਾਰਕਰ ਨੂੰ ਅਟੈਚ ਕਰਨਾਗਾ। ਹੁਣ ਕੀ ਕਰਾਂਗੇ ਆਪਾਂ, ਦੇਖੋ ਜਿਹੜਾ ਨੈਕ ਬਣਿਆ ਹੋਇਆ ਇਹਦੇ ਬਿਲਕੁਲ ਬੁਕਰਮ ਦੇ ਉੱਪਰ ਆਪਾਂ ਨੇ ਸਿਲਾਈ ਨਹੀਂ ਚੜਨ ਦੇਣੀ, ਕਿਉਂਕਿ ਆਪਾਂ ਨੂੰ ਗਲਾ ਉਲਟਾਉਣ ਵੇਲੇ ਪ੍ਰੋਬਲਮ ਆਊਗੀ। ਆਪਾਂ ਨੈਕ ਦੇ ਜਿਹੜਾ ਆਹ ਬਣਿਆ ਹੋਇਆ ਬੁਕਰਮ ਵਾਲਾ, ਇਹਦੇ ਬਿਲਕੁਲ ਨਾਲ ਨਾਲ ਸਿਲਾਈ ਲਗਾਵਾਂਗੇ।
ਬਿਲਕੁਲ ਵੀ ਨਹੀਂ ਚੜਨ ਦੇਣਾ। ਦੇਖੋ, ਸਿਲਾਈ ਨੂੰ ਇਹਦੇ ਉੱਪਰ ਹੀ ਰੱਖਣੀ ਆ। ਦੇਖੋ, ਆਪਾਂ ਨਾਲ ਨਾਲ ਬਿਲਕੁਲ ਇਸ ਤਰੀਕੇ ਨਾਲ। ਆ ਦੇਖੋ, ਕਿਉਂਕਿ ਜੇ ਆਪਾਂ ਨੇ ਬੁਕਰਮ ਤੇ ਗਲਾ ਚੜਾਤਾ, ਜਦੋਂ ਇਹਨੂੰ ਗਲੇ ਨੂੰ ਆਪਾਂ ਪਲਟੀ ਕਰਾਂਗੇ ਤਾਂ ਇਹਦੇ ਵਿੱਚ ਫਿਨਿਸ਼ਿੰਗ ਨਹੀਂ ਆਊਗੀ, ਸਾਈਡ ਤੋਂ ਉਲਟਾ ਉਲਟਾ ਜਿਹਾ ਜਾਈ ਜਾਊਗਾ। ਤਾਂ ਇਹਨੂੰ ਦੇਖੋ, ਆਪਾਂ ਨੇ ਇਸ ਤਰ੍ਹਾਂ ਕਟਿੰਗ ਕਰਨੀ ਆ। ਤੁਸੀਂ ਇੰਨਾ ਮਾਰਜਨ ਰੱਖੋਗੇ ਇਹਦੇ ਵਿੱਚ, ਇੰਨਾ ਜ਼ਿਆਦਾ ਮਾਰਜਨ ਨਹੀਂ ਰੱਖਣਾ, ਕਿਉਂਕਿ ਜਦੋਂ ਆਪਾਂ ਗਲੇ ਨੂੰ ਉਲਟਾਵਾਂਗੇ ਤਾਂ ਸਹੀ ਨਹੀਂ ਬੈਠੂਗਾ। ਇੰਨੇ ਮਾਰਜਨ ਦੇ ਵਿੱਚ ਰੱਖ ਕੇ ਆਪਾਂ ਇਹਦੇ ਗਲਾਈ ਦੇ ਵਿੱਚ ਕੱਟ ਲਗਾਵਾਂਗੇ। ਸਭ ਤੋਂ ਪਹਿਲਾਂ ਮੈਂ ਗਲਾਈ ਨੂੰ ਇਸ ਤਰੀਕੇ ਨਾਲ ਕਟਿੰਗ ਕਰੂੰਗੀ ਇਹਦੀ। ਹੁਣ ਦੇਖੋ, ਜਿੱਥੇ ਆਪਣੀ ਗਲਾਈ ਦਿੱਤੀ ਹੁੰਦੀ ਉੱਥੇ ਆਪਾਂ ਨੇ ਕੱਟ ਲਗਾਉਣੇ ਆ। ਇਹਦੇ ਵਿੱਚ ਆਪਾਂ ਨੇ ਬਿਲਕੁਲ ਸਿਲਾਈ ਨੂੰ ਟੱਚ ਕਰਨਾਗਾ। ਮੰਨ ਲਓ ਸਿਲਾਈ ਆਪਣੀ ਕੱਟੀ ਨਹੀਂ ਜਾਣੀ ਚਾਹੀਦੀ, ਬਿਲਕੁਲ ਉਹਦੇ ਕੋਲੇ ਕੋਲੇ ਲੈ ਕੇ ਜਾਣੀ ਆ। ਇਹ ਕੱਟ ਆਪਾਂ ਦੇਖੋ ਤਾਂ ਕਰਕੇ ਲਗਾਉਣੇ ਹੁੰਦੇ ਆਗੇ, ਕਿਉਂਕਿ ਇਹਦੇ ਨਾਲ ਆਪਣਾ ਗਲਾ ਜਿਹੜਾ ਸਹੀ ਤਰੀਕੇ ਨਾਲ ਉਲਟ ਜਾਂਦਾਗਾ। ਕੋਈ ਵੀ ਇਹਦੇ ਵਿੱਚ ਵਲ ਵਗੈਰਾ ਨਹੀਂ ਪੈਂਦੇ ਜਦੋਂ ਆਪਾਂ ਨੇ ਕੋਈ ਤਰਪਾਈ ਵਗੈਰਾ ਕਰਨੀ ਹੁੰਦੀ ਆ। ਜਿਹੜਾ ਆਪਣੇ ਕੱਚਾ ਪਾਇਆ ਹੋਇਆ, ਦੇਖੋ, ਇਹਨੂੰ ਆਪਾਂ ਖੋਲ ਦਾਂਗੇ। ਦੇਖੋ, ਇਹ ਇਸ ਤਰ੍ਹਾਂ ਆਪਣਾ ਨਾਰਮਲ ਗਲਾ ਉਲਟ ਗਿਆ। ਹੁਣ ਆਪਾਂ ਇਹਦੇ ਕੀ ਕਰਾਂਗੇ? ਕੱਚਾ ਪਾਵਾਂਗੇ। ਕੱਚਾ ਆਪਾਂ ਸੂਈ ਦੇ ਨਾਲ ਪਾਉਣੇ ਹੁੰਦੇ ਆ। ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਸੂਈ ਨਾਲ ਕੱਚੀ ਪਾਉਣ ਨੂੰ, ਕਿਉਂਕਿ ਉਹਦੇ ਨਾਲ ਵਲ ਵਗੈਰਾ ਕੁਝ ਨਹੀਂ ਪੈਂਦੇ, ਬਿਲਕੁਲ ਸਫਾਈ ਆਉਂਦੀ ਹੈ ਤਰਪਾਈ ਕਰਨ ਵੇਲੇ ਵੀ। ਜੇ ਕਈ ਵਾਰ ਆਪਾਂ ਮਸ਼ੀਨ ਨਾਲ ਕੱਚੀ ਪਾ ਦਿੰਦੇ ਤਾਂ ਕਈ ਵਾਰ ਆਪਾਂ ਤੋਂ ਕੱਚੀ ਕੀ ਆ ਉਹ ਫਿਰ ਜਾਂਦੀ ਹੈ, ਇੱਧਰ ਉੱਧਰ ਹੋ ਜਾਂਦੀ ਹੈ। ਤਾਂ ਆਪਾਂ ਸੂਈ ਦੇ ਨਾਲ ਕੱਚਾ ਪਾਵਾਂਗੇ। ਆ ਦੇਖੋ, ਆਪਾਂ ਸੂਈ ਦੇ ਨਾਲ ਕੱਚਾ ਪਾ ਰਹੇ ਹਾਂਗੇ। ਇਸ ਤਰ੍ਹਾਂ ਕਰਕੇ ਆਪਾਂ ਮੋਟੇ-ਮੋਟੇ ਟਾਂਕਿਆਂ ਦੇ ਵਿੱਚ ਪਾ ਲਾਂਗੇ, ਸਿਰਫ ਵੀ ਆਪਾਂ ਨੂੰ ਤਰਪਾਈ ਵੇਲੇ ਕੋਈ ਗਲੇ ਦੇ ਵਿੱਚ ਵਲ ਨਾ ਪਵੇ। ਦੇਖੋ, ਗਲੇ ਦੇ ਵਿੱਚ ਬਾ ਆਪਣੇ ਕੋਲੇ ਨਮ ਨਹੀਂ ਆਉਣੀ ਚਾਹੀਦੀ, ਜਿਹੜਾ ਕੱਪੜਾ ਬਾਹਰ ਨਿਕਲ ਜਾਂਦਾ ਕਈ ਵਾਰੀ ਜਾਂ ਆਪਾਂ ਅੰਦਰ ਨੂੰ ਖਿੱਚਿਆ ਜਾਂਦਾ। ਬਿਲਕੁਲ ਜਿੱਥੇ ਸਿਲਾਈ ਮਾਰੀ ਹੋਈ ਆ ਆਪਣਾ ਉੱਥੇ ਹੀ ਆਉਣਾ ਚਾਹੀਦਾ। ਦੇਖੋ, ਇਸ ਤਰੀਕੇ ਦੇ ਨਾਲ ਆਹ ਚੀਜ਼। ਕਈ ਵਾਰ ਕੀ ਹੁੰਦੀ ਆ, ਆਹ ਚੀਜ਼ ਇਸ ਤਰ੍ਹਾਂ ਜ਼ਿਆਦਾ ਪਲਟ ਜਾਂਦੀ ਹੈ ਜਾਂ ਆਹ ਸਾਈਡ ਬਾਹਰ ਅੰਦਰ ਨੂੰ ਚਲੀ ਜਾਂਦੀ ਆ। ਜਦੋਂ ਤੁਹਾਡੇ ਕੱਟ ਸਹੀ ਤਰੀਕੇ ਨਾਲ ਲੱਗੇ ਹੋਣਗੇ ਤਾਂ ਗਲਾ ਆਟੋਮੈਟਿਕ ਹੀ ਸਫਾਈ ਦੇ ਨਾਲ ਉਲਟੂਗਾ। ਹੁਣ ਕੀ ਕਰਨਾ ਤੁਸੀਂ ਨੇ? ਗਲਾ ਫਰੰਟ ਵਾਲਾ ਆਪਣਾ ਬਣ ਕੇ ਰੈਡੀ ਹੋ ਗਿਆ। ਤੁਸੀਂ ਇਸ ਤਰ੍ਹਾਂ ਉਠਾਓਗੇ, ਦੇਖੋ, ਇਹਨੂੰ ਇਸ ਤਰ੍ਹਾਂ ਬਰਾਬਰ ਦੇਖੋਗੇ। ਦੇਖੋ, ਹੁਣ ਤਾਂ ਫਿਲਹਾਲ ਆਪਾਂ ਨੇ ਕੀ ਕਰਿਆ ਹੋਇਆ, ਸੈਂਟਰ ਦੇ ਵਿੱਚ ਗਲੇ ਦੇ ਵਿੱਚ ਵੀ ਭੰਨ ਮਾਰਿਆ ਸੀ ਤੇ ਸ਼ਰਟ ਦੇ ਵਿੱਚ ਵੀ ਮਾਰਿਆ ਸੀ, ਆਪਾਂ ਨੇ ਸੈਂਟਰ ਕਰਕੇ ਹੀ ਰੱਖਿਆ। ਫਿਰ ਵੀ ਕੀ ਹੁੰਦਾ, ਕਈ ਵਾਰੀ ਆਪਾਂ ਤੋਂ ਸੂਤ ਜਾਂ ਦੋ ਸੂਤ ਇੱਧਰ ਉੱਧਰ ਗਲਾ ਹੋ ਜਾਂਦਾ। ਤਾਂ ਤੁਸੀਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਨੈਕ ਨੂੰ ਮਿਲਾਓਗੇ, ਤਾਂ ਜੇ ਸਾਈਡ ਤੇ ਤੁਹਾਨੂੰ ਆਪਸ ਦੇ ਵਿੱਚ ਵੱਧ ਘੱਟ, ਫਿਲਹਾਲ ਤਾਂ ਦੇਖੋ ਆਪਣਾ ਬਿਲਕੁਲ ਸਹੀ ਆ ਰਿਹਾ, ਫਿਰ ਵੀ ਜੇ ਕਈ ਵਾਰੀ ਆਪਾਂ ਤੋਂ ਸੂਤ ਦਾ ਫਰਕ ਪੈ ਸਕਦਾ, ਤੁਸੀਂ ਸਭ ਤੋਂ ਪਹਿਲਾਂ ਇਹਨੂੰ ਕੀ ਕਰੋਗੇ? ਇਸ ਤਰ੍ਹਾਂ ਸਾਈਡ ਤੋਂ ਫਿਨਿਸ਼ਿੰਗ ਲੈ ਲਓਗੇ ਹਲਕੀ ਜੀ ਇਸ ਤਰੀਕੇ ਦੇ ਨਾਲ। ਹੁਣ ਤਾਂ ਵੈਸੇ ਆਪਣੀ ਬਿਲਕੁਲ ਸਹੀ ਆ, ਦੇਖੋ, ਇਹ 'ਚ ਕੋਈ ਦਿੱਕਤ ਨਹੀਂ ਹੈਗੀ, ਫਿਰ ਵੀ ਤੁਸੀਂ ਤੀਰਾ ਜੜਨ ਤੋਂ ਪਹਿਲਾਂ ਇੱਕਦਮ ਸਾਫ਼ ਰੱਖੋਗੇ। ਹੁਣ ਆਪਾਂ ਕੀ ਲਵਾਂਗੇ? ਬੈਕ ਵਾਲਾ ਪੱਲਾ ਲਵਾਂਗੇ।
ਤੀਰਾ ਕੀ ਕਰਨਾ ਇਹਦਾ ਗੁੰਮ ਪਾਉਣਾਗਾ। ਆਪਾਂ ਇਹਦੀ ਉਲਟੀ ਸਾਈਡ ਆ ਜਿਹੜੀ ਸ਼ਰਟ ਦੀ, ਉਹਨੂੰ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਆਹ ਵਾਲਾ ਪਾਸਾ ਜਿਹੜਾ ਸਿੱਧਾ ਆਪਾਂ ਨੀਚੇ ਰੱਖਾਂਗੇ। ਇਸ ਤਰ੍ਹਾਂ ਰੱਖ ਕੇ ਕੀ ਕਰਾਂਗੇ ਆਪਾਂ, ਇਹਦੇ ਉੱਪਰ ਸਿੱਧਾ ਸ਼ਰਟ ਰੱਖਾਂਗੇ ਜਿਹੜੀ ਸਾਈਡ ਆਪਾਂ ਨੈਕ ਬਣਾਈ ਹੋਈ ਆ। ਦੇਖੋ ਆਹ ਚੀਜ਼ ਨੂੰ ਗੁੰਮ ਕਰਨ ਵਾਸਤੇ ਦੋਨੋਂ ਸਾਈਡਾਂ ਜਿਹੜੀਆਂ ਸਿੱਧੀਆਂ ਆਪਾਂ ਨੂੰ ਉੱਪਰਲੇ ਪਾਸੇ ਰੱਖਣੀਆਂ ਪੈਣਗੀਆਂ। ਹੁਣ ਦੇਖੋ ਤੀਰੇ ਨੂੰ ਆਪਾਂ ਨੇ ਕਿਸ ਤਰ੍ਹਾਂ ਗੁੰਮ ਕਰਨਾਗਾ, ਬਿਲਕੁਲ ਸਿਰੇ ਤੇ ਸਿਲਾਈ ਲਗਾਵਾਂਗੇ ਇਹਦੇ ਆਪਾਂ। ਇਸੇ ਤਰ੍ਹਾਂ ਹੀ ਆਪਾਂ ਇਸ ਸਾਈਡ ਤੋਂ ਲੈ ਕੇ ਜਾਵਾਂਗੇ। ਹੁਣ ਕੀ ਕਰਾਂਗੇ ਆਪਾਂ ਇਹਨੂੰ ਇਸ ਤਰ੍ਹਾਂ ਸ਼ਰਟ ਨੂੰ ਉਲਟਾ ਲਾਂਗੇ। ਹੁਣ ਕੀ ਕਰੋਗੇ ਤੁਸੀਂ, ਆਹ ਸਿਉਣ ਨੂੰ ਇਸ ਤਰ੍ਹਾਂ ਕੱਢ ਕੱਢ ਕੇ ਦੇ ਜਿੰਨਾ ਤੁਸੀਂ ਮਾਰਜਨ ਰੱਖਿਆ ਹੋਇਆ, ਦੇਖੋ ਵੱਧ ਕੱਟਿਆ ਹੋਇਆ, ਮੈਂ ਨਾਰਮਲ ਮਾਰਜਨ ਦੇ ਵਿੱਚ ਰੱਖਦੀ ਹੁੰਦੀ ਹਾਂ, ਜ਼ਿਆਦਾ ਮਾਰਜਨ ਨਹੀਂ ਦਿੰਦੀ ਹੁੰਦੀ। ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਦੇਖੋ ਕਰ ਸਕਦੇ ਹੋ ਇਹ, ਜਿੰਨਾ ਤੁਸੀਂ ਮਾਰਜਨ ਰੱਖਿਆ ਹੋਊਗਾ। ਮੈਕਸੀਮਮ ਆਪਾਂ ਦੇਖੋ ਇੰਨਾ ਮਾਰਜਨ ਚੱਲਾਂਗੇ ਤਾਂ ਇਹਦੇ ਨਾਲ ਸਫਾਈ ਆਊਗੀ, ਜ਼ਿਆਦਾ ਨਹੀਂ ਦੇਣਾ ਚਾਹੀਦਾ। ਇਸੇ ਤਰੀਕੇ ਨਾਲ ਆਪਾਂ ਦੂਸਰੇ ਸ਼ੋਲਡਰ ਤੇ ਜਾਵਾਂਗੇ, ਇਸ ਤਰ੍ਹਾਂ ਰੱਖਾਂਗੇ। ਕਈ ਵਾਰ ਕਿਸੇ ਦੇ ਕੀ ਹੁੰਦਾ, ਗਲਾ ਡਿੱਗਣ ਦੀ ਪ੍ਰੋਬਲਮ ਹੁੰਦੀ ਆ, ਸ਼ੋਲਡਰ ਉੱਪਰੋਂ ਸ਼ਰਿੰਕ ਹੋ ਜਾਂਦੇ ਨੇਗੇ, ਗਲਾ ਡਿੱਗਦਾ ਰਹਿੰਦਾ, ਆਪਾਂ ਨੂੰ ਕਿੰਨਾ ਮਰਜ਼ੀ ਛੋਟਾ ਪਾ ਲਓ। ਤੁਸੀਂ ਕੀ ਕਰੋਗੇ ਇਹਦੇ ਵਿੱਚ ਜਦੋਂ ਗਲੇ ਨੂੰ ਬਣਾਉਣਾਗਾ ਤਾਂ ਤੁਸੀਂ ਗਲੇ ਵਾਲੀ ਸਾਈਡ ਤੋਂ ਇੱਥੋਂ ਡੂੰਘੀ ਸਿਲਾਈ ਰੱਖ ਲਓਗੇ, ਇਧਰੋਂ ਤਿਰਛੀ ਰੱਖ ਲਓਗੇ। ਇਹਦੇ ਨਾਲ ਕੀ ਹੋਊਗਾ, ਤੁਹਾਡਾ ਨੈਕ ਗਿਰਦਾ ਨਹੀਂ। ਜਿਹੜੀ ਆਹ ਸਾਈਡ ਹੋਊਗੀ ਗਲੇ ਦੀ, ਇੱਥੋਂ ਤੁਸੀਂ ਡੂੰਘਾਈ ਦੇ ਵਿੱਚ ਪਾ ਲਓਗੇ, ਇੱਥੋਂ ਮੀਡੀਅਮ ਸਾਈਜ਼ ਜਿੰਨਾ ਤੁਹਾਡਾ ਚੱਲ ਰਿਹਾ ਤੁਸੀਂ ਓਨਾ ਹੀ ਰੱਖੋਗੇ। ਹੁਣ ਆਪਾਂ ਕੀ ਕਰਨਾ, ਇਹਦਾ ਬੈਕ ਨੈਕ ਕੱਢਣਾ, ਉਹ ਤੁਸੀਂ ਕਿਸ ਤਰੀਕੇ ਨਾਲ ਕੱਢਣਾ ਦੇਖੋ। ਕਈ ਵਾਰ ਤਾਂ ਕੀ ਕਰਦੀਆਂ ਨੇਗੀਆਂ ਲੇਡੀਜ਼, ਪਹਿਲਾਂ ਇਹਦਾ ਨੈਕ ਕੱਢ ਲੈਂਦੀਆਂ ਨੇ, ਬਾਅਦ ਚ ਕੰਧਾ ਜੋੜੀ ਕਰਦੀਆਂ ਨੇਗੀਆਂ। ਮੈਂ ਕੀ ਕਰਦੀ ਹੁੰਦੀ ਹਾਂ, ਪਹਿਲਾਂ ਸ਼ੋਲਡਰ ਨੂੰ ਕਵਰ ਕਰਦੀ ਹਾਂ, ਫਿਰ ਉਹਦਾ ਇਸ ਤਰ੍ਹਾਂ ਸੈਂਟਰ ਕਰਾਂਗੇ ਆਪਾਂ। ਹੁਣ ਦੇਖੋ ਆਪਾਂ ਨੇ ਇਹਦਾ ਨੈਕ ਕੱਢਣਾਗਾ। ਕਈ ਵਾਰ ਤਾਂ ਆਪਾਂ ਕੀ ਕਰਦੇ ਹੁੰਦੇ ਆਂਗੇ, ਇਹਨੂੰ ਪਹਿਲਾਂ ਹੀ ਕੱਢ ਲੈਂਦੇ ਆ, ਪਰ ਕਈ ਵਾਰ ਲੇਡੀ ਨੂੰ ਆਦਤ ਹੁੰਦੀ ਆ ਵੀ ਪਹਿਲਾਂ ਨੈਕ ਕੱਢਣ ਦੀ। ਤੁਸੀਂ ਕਿਸੇ ਤਰੀਕੇ ਨਾਲ ਵੀ ਕੱਢ ਸਕਦੇ ਹੋ। ਦੇਖੋ ਇਹਦਾ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੇ ਪਹਿਲਾਂ ਕੰਧੇ ਜੋੜੀ ਕਰਨੀ ਆ ਫਿਰ ਨੈਕ ਕੱਢਣਾ, ਜਿਵੇਂ ਤੁਹਾਨੂੰ ਸੌਖਾ ਲੱਗਦਾ ਦੇਖੋ ਤੁਸੀਂ ਉਸ ਤਰੀਕੇ ਨਾਲ ਇਹਨੂੰ ਰੱਖ ਸਕਦੇ ਹੋਗੇ। ਹੁਣ ਆਪਾਂ ਇਹਦਾ ਨੈਕ ਕੱਢਣਾ, ਨੈਕ ਬੈਕ ਤੋਂ ਆਪਾਂ ਕਿੰਨੇ ਇੰਚ ਕੱਢਾਂਗੇ, ਛੇ ਇੰਚ। ਤਾਂ ਦੇਖੋ ਆਪਾਂ ਇਸ ਤਰ੍ਹਾਂ ਛੇ ਇੰਚ ਦਾ ਨਿਸ਼ਾਨ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਛੇ ਇੰਚ ਦਾ ਨਿਸ਼ਾਨ ਲਗਾਉਣਾ। ਦੇਖੋ ਇਹਦੇ ਚੌੜਾਈ ਤੁਸੀਂ ਕਿਸ ਤਰੀਕੇ ਨਾਲ ਰੱਖਣੀ ਆ, ਆਪਾਂ ਜਿੰਨੀ ਪਾਈਪਨ ਦੀ ਚੌੜਾਈ ਦੇਣੀ ਆ ਇਹਦੀ ਲਾਉਣ ਵੇਲੇ, ਮੋਟਾਈ ਮੰਨ ਲਓ ਜਿਹੜੀ ਲੀਰ ਲਗਾਉਣੀ ਆ, ਤੁਸੀਂ ਉਸ ਤਰੀਕੇ ਨਾਲ ਆਹ ਸਾਈਡ ਤੋਂ ਮਾਰਜਨ ਰੱਖੋਗੇ ਗਲੇ ਦੇ ਕੋਲੋਂ। ਦੇਖੋ ਮੈਂ ਹਾਫ ਇੰਚ ਤੋਂ ਸੂਤ ਘੱਟ ਰੱਖ ਰਹੀ ਹਾਂ, ਹਾਫ ਇੰਚ ਤਾਂ ਬਹੁਤ ਜ਼ਿਆਦਾ ਹੋ ਜਾਂਦਾ। ਇਸੇ ਤਰੀਕੇ ਨਾਲ ਤੁਸੀਂ ਇੱਥੋਂ ਸਿੱਧਾ ਮਾਰਕ ਕਰ ਸਕਦੇ ਹੋ। ਦੇਖੋ ਆਹ ਚੀਜ਼ ਦਾ ਇਸੇ ਤਰੀਕੇ ਨਾਲ ਤੁਸੀਂ ਆਹ ਚੀਜ਼ ਕਰ ਲਓਗੇ। ਫਿਰ ਕੀ ਕਰਨੀ ਹੈ, ਇਹਦੇ ਵਿੱਚ ਗਲਾਈ ਦੇਣੀ ਹੋਊਗੀ ਤੁਸੀਂ ਇਸ ਤਰੀਕੇ ਨਾਲ।
ਉਹ ਤੁਸੀਂ ਆਪਣੇ ਹਿਸਾਬ ਨਾਲ ਪਸੰਦ ਕਰੋਗੇ। ਦੇਖੋ, ਚੌੜਾਈ ਦੇ ਵਿੱਚ ਗਲਾ ਬਰੋਡ ਲੈ ਕੇ ਜਾਣਾ ਤਾਂ ਤੁਸੀਂ ਬਰੋਡ ਦੇ ਹਿਸਾਬ ਨਾਲ ਚੱਲੋਗੇ, ਜੇ ਜ਼ਿਆਦਾ ਬਰੋਡ ਨਹੀਂ ਰੱਖਣਾ ਤਾਂ ਤੁਸੀਂ ਉਸ ਸ਼ੇਪ ਦੀ ਗਲਾਈ ਪਾ ਦੋਗੇ ਇਹਦੇ ਵਿੱਚ। ਦੇਖੋ, ਆਪਣੇ ਗਲੇ ਦੀ ਆਹ ਵਾਲੀ ਗਲਾਈ ਆਈ ਆ। ਹੁਣ ਆਪਾਂ ਇਹਦੇ ਕੀ ਕਰਾਂਗੇ? ਲੀਰ ਲਗਾਵਾਂਗੇ। ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਲੀਰ ਲਗਾਉਣੀ ਹੈ ਤੁਸੀਂ ਇਹਦੇ। ਹੁਣ ਦੇਖੋ, ਆਪਾਂ ਨੇ ਰੇਵ ਲੀਰ ਲੈਣੀ ਹੈ। ਰੇਵ ਲੀਰ ਤੁਸੀਂ ਇਸ ਤਰ੍ਹਾਂ ਦੇਖਣਾ ਕੱਪੜੇ ਦੇ ਵਿੱਚ, ਕੱਪੜਾ ਤੁਹਾਡਾ ਰੇਵ ਹੋਣਾ ਚਾਹੀਦਾ, ਜਿਹਦੇ ਨਾਲ ਆਪਣੀ ਲੀਰ ਦੀ ਸਫਾਈ ਆਊਗੀ ਜਿਹੜੀ ਆਪਾਂ ਬੈਕ ਤੇ ਲਾਉਣੀ ਆ। ਆਪਾਂ ਇਹਦੀਆਂ ਦੋ ਲੀਰਾਂ ਉਤਾਰ ਲਾਂਗੇ, ਇੱਕ ਤਾਂ ਦੇਖੋ ਘੱਟ ਰਹਿ ਜੂਗੀ। ਜਿਹੜੇ ਜੋੜ ਲਾਉਣੇ ਹੁੰਦੇ ਆ, ਉਹ ਆਪਣੇ ਇਸ ਤਰੀਕੇ ਨਾਲ ਰੇਬ ਲਾਉਣੇ ਹੋਣਗੇ। ਆਹ ਚੀਜ਼ਾਂ ਨੂੰ ਤੁਸੀਂ ਇਸ ਤਰ੍ਹਾਂ ਰੇਬ ਕਰਨਾ ਹੋਊਗਾ। ਦੇਖੋ, ਹੁਣ ਆਪਾਂ ਇਹਨੂੰ ਕੀ ਕਰਾਂਗੇ? ਲੀਰ ਨੂੰ ਇਹਦੇ ਨਾਲ ਜੜਾਂਗੇ। ਉਹ ਕਿਸ ਤਰੀਕੇ ਨਾਲ ਜੜਨੀ ਹੈ? ਦੇਖੋ, ਜਿਹੜਾ ਆਪਣਾ ਮਾਰਜਨ ਆ ਦੇਖੋ ਦਿੱਤਾ ਹੋਇਆ, ਤੁਸੀਂ ਇਹਦੇ ਉੱਪਰ ਨਹੀਂ ਸਿਲਾਈ ਚੜਨ ਦੇਣੀ ਬੁਕਰਮ ਵਾਲੇ ਦੇ ਉੱਪਰ, ਸਿਰਫ ਇਹਦੇ ਨਾਲ ਹੀ ਰੱਖੋਗੇ। ਇਸ ਤਰੀਕੇ ਨਾਲ ਆਪਾਂ ਜੜਾਈ ਕਰਾਂਗੇ। ਜਦੋਂ ਤੁਸੀਂ ਲੀਰ ਨੂੰ ਜੜੋਗੇ, ਦੇਖੋ ਆਪਣੇ ਅੰਦਰ ਮੁੜਮੀ ਲੀਰ ਲਗਾਉਣੀ ਹੋਊਗੀ, ਤਾਂ ਤੁਸੀਂ ਆਹ ਵਾਲੇ ਕੱਪੜੇ ਨੂੰ, ਨੀਚੇ ਵਾਲੇ ਸ਼ਰਟ ਨੂੰ ਜਿਹਦੇ ਆਪਾਂ ਨੈਕ ਕੱਢਿਆ ਹੋਇਆ, ਇਹਨੂੰ ਹਲਕਾ ਜਿਹਾ ਸਹਾਰ ਕੇ ਰੱਖੋਗੇ, ਮਤਲਬ ਖਿੱਚ ਕੇ ਰੱਖੋਗੇ। ਜਿਹੜੀ ਲੀਰ ਹੋਊਗੀ ਤੁਹਾਡੀ ਉਹ ਨਾਰਮਲ ਹੋਊਗੀ ਬਿਲਕੁਲ, ਜਿਹਦੇ ਨਾਲ ਕਿ ਆਪਣੀ ਲੀਰ ਬਹੁਤ ਹੀ ਸੋਹਣੀ ਲੱਗੂਗੀ। ਹਲਕਾ ਜਿਹਾ ਸਹਾਰ ਕੇ ਰੱਖਣਾ ਉਹ ਕੱਪੜੇ ਨੂੰ, ਖਿਚਾਵਾ ਕਰਕੇ ਉੱਪਰਲਾ ਬਿਲਕੁਲ ਤੁਸੀਂ ਨਾਰਮਲ ਹੱਥ ਦੇ ਨਾਲ ਲੈ ਕੇ ਜਾਓਗੇ। ਇਸੇ ਤਰ੍ਹਾਂ ਮੈਂ ਦੂਸਰੇ ਪਾਸੇ ਵੀ ਇਹਦੇ ਉੱਪਰ ਨਹੀਂ ਚੜਨ ਦੂੰਗੀ, ਬਿਲਕੁਲ ਜਿੰਨਾ ਆਪਣੇ ਮਾਰਜਨ ਰੱਖਿਆ ਉਹਦੇ ਨਾਲ ਨਾਲ ਸਿਲਾਈ ਨੂੰ ਲੈ ਕੇ ਜਾਊਂਗੀ। ਹੁਣ ਆਪਾਂ ਇਹਨੂੰ ਇੱਥੋਂ ਕੱਟ ਦਾਂਗੇ। ਹੁਣ ਦੇਖੋ, ਜਿਹੜੀ ਇਹਦੇ ਵਿੱਚ ਗਲਾਈ ਦਿੱਤੀ ਹੋਈ ਆ ਆਪਾਂ ਨੂੰ, ਆਹ ਵਾਲੀ ਗਲਾਈ ਹੈਗੀ, ਇਹਦੇ ਵਿੱਚ ਕੀ ਕਰਾਂਗੇ? ਆਪਾਂ ਨੇ ਕੱਟ ਲਗਾਉਣੇ ਹੋਣਗੇ ਪੂਰੀ ਗਲਾਈ ਦੇ ਵਿੱਚ। ਕੀ ਹੋਊਗਾ, ਜਦੋਂ ਆਪਾਂ ਕੱਟ ਦੇਵਾਂਗੇ ਇਹਦੇ ਵਿੱਚ ਆਪਾਂ ਨੂੰ ਜਦੋਂ ਤਰਪਾਈ ਕਰਾਂਗੇ ਕੋਈ ਵੀ ਵਲ ਨਹੀਂ ਪਊਗਾ ਇਹਦੇ ਵਿੱਚ। ਤੁਸੀਂ ਪੂਰੀ ਗਲਾਈ ਦੇ ਵਿੱਚ ਕੱਟ ਲਾਉਣੇ ਹੋਣਗੇ ਇਹ ਇਸ ਤਰੀਕੇ ਨਾਲ। ਹੁਣ ਕੀ ਕਰੋਗੇ? ਦੇਖੋ, ਤੁਸੀਂ ਇਸ ਤਰ੍ਹਾਂ ਕਰੋਗੇ। ਕਈ ਵਾਰ ਤਾਂ ਦੇਖੋ ਇੱਥੇ ਵੀ ਸਿਲਾਈ ਲਾਉਣੀ ਪੈ ਜਾਂਦੀ ਆ। ਜੇ ਤੁਸੀਂ ਲਾਉਣੀ ਆ, ਨਹੀਂ ਲਾਉਣੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਮੈਂ ਸਿੰਗਲ ਸਿਲਾਈ ਦੇ ਨਾਲ ਹੀ ਇਹਨੂੰ ਫੋਲਡਿੰਗ ਕਰਦੀ ਹੁੰਦੀ ਹਾਂ। ਦੇਖੋ, ਜਦੋਂ ਆਪਣੀ ਸਹੀ ਤਰੀਕੇ ਦੇ ਨਾਲ ਲੀਰ ਲੱਗੀ ਹੋਊਗੀ ਤਾਂ ਆਪਾਂ ਨੂੰ ਜ਼ਿਆਦਾ ਸਿਲਾਈਆਂ ਮਾਰਨ ਦੀ ਜ਼ਰੂਰਤ ਨਹੀਂ ਪਊਗੀ। ਕੀ ਕਰਾਂਗੇ? ਆਪਾਂ ਨੇ ਇੱਕ ਸਿਲਾਈ ਆਹ ਵਾਲੀ ਮਾਰੀ ਹੈ ਦੇਖੋ ਲੀਰ ਲਾਉਣ ਵੇਲੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰਕੇ ਜਿੰਨੀ ਆਪਾਂ ਚੌੜਾਈ ਰੱਖਣੀ ਹੈ ਇਹਦੀ, ਉਸ ਹਿਸਾਬ ਦੇ ਨਾਲ ਰੱਖਾਂਗੇ।
ਤੁਸੀਂ ਇਸ ਤਰ੍ਹਾਂ ਜਿਹੜਾ ਮਾਰਜਨ ਆਪਣੇ ਰੱਖਿਆ ਹੋਇਆ ਸੀ ਉਹਨੂੰ ਅੰਦਰ ਕਵਰ ਕਰਦੇ ਜਾਣਾਗਾ ਤੇ ਸੈਂਟਰ ਦੇ ਵਿੱਚ ਸਿਲਾਈ ਲਗਾਇਆ ਕਰੋ ਜ਼ਿਆਦਾਤਰ, ਕਿਉਂ ਜਿਹੜਾ ਆਪਣਾ ਅੰਦਰ ਵਾਲਾ ਮਾਰਜਨ ਹੁੰਦਾ ਦੇਖੋ ਸਿਰੇ ਤੋਂ ਨਿਕਲਦਾ ਨਹੀਂ ਹੈਗਾ, ਤਰਪਾਈ ਵੇਲੇ ਬਾਹਰ ਨਹੀਂ ਦਿਖਾਈ ਦਿੰਦਾ। ਤੁਸੀਂ ਇਹਨੂੰ ਇਸ ਤਰ੍ਹਾਂ ਅੰਦਰ ਕਰਕੇ ਇਹਦੇ ਉੱਪਰ ਇਸ ਤਰ੍ਹਾਂ ਕੱਪੜੇ ਦਾ ਚੜ੍ਹਾ ਕਰਕੇ ਇਹਦੇ ਸੈਂਟਰ ਦੇ ਵਿੱਚ ਸਿਲਾਈ ਲਗਾਉਣੀ ਹੈ। ਇਹ ਆ ਦੇਖੋ, ਆਪਣਾ ਜਿਹੜਾ ਮਾਰਜਨ ਸੀ ਉਹ ਇਹਦੇ ਵਿੱਚ ਕਵਰ ਹੋ ਰਿਹਾ ਹੈਗਾ। ਆਹ ਆਪਾਂ ਜਿਹੜਾ ਵੇਸਟ ਕੱਪੜਾ ਦੇਖੋ ਫਾਲਤੂ ਦਾ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਹੁਣ ਕੀ ਕਰਾਂਗੇ, ਆਪਣਾ ਜਿਹੜਾ ਫਾਲਤੂ ਕੱਪੜਾ ਦੇਖੋ ਆਹ ਵਾਲਾ ਦਿੱਤਾ ਹੋਇਆ, ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਹੁਣ ਦੇਖੋ ਆਪਾਂ ਨੇ ਆਹ ਚੀਜ਼ ਨੂੰ ਗੁੰਮ ਕਿਸ ਤਰੀਕੇ ਨਾਲ ਕਰਨਾਗਾ। ਆਪਾਂ ਸਿਰੇ ਤੋਂ ਲੈ ਕੇ ਜਾਵਾਂਗੇ। ਦੇਖਿਓ ਜਿਹੜਾ ਆਪਣਾ ਆਹ ਚੀਜ਼ ਸਿੱਧੀ ਰੱਖੀ ਹੋਈ ਹੈ ਲੀਰ ਲਾਉਣ ਵਾਸਤੇ, ਆਪਾਂ ਆਹ ਚੀਜ਼ ਨੂੰ ਇਸ ਤਰ੍ਹਾਂ ਗਲੇ ਦੇ ਉੱਪਰ ਚੜ੍ਹਾ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਵੀ ਇਸ ਤਰ੍ਹਾਂ ਕਰਾਂਗੇ। ਦੇਖੋ ਆਹ ਵਾਲੀ ਸਿਉਣ ਨੂੰ ਇਸ ਤਰ੍ਹਾਂ। ਦੇਖੋ ਆਹ ਚੀਜ਼ ਆਪਣੀ ਇਸ ਤਰ੍ਹਾਂ ਆਊਗੀ। ਇਸੇ ਤਰ੍ਹਾਂ ਆਪਣੀ ਆਹ ਚੀਜ਼ ਵੀ ਇਸ ਤਰੀਕੇ ਨਾਲ ਆਊਗੀ। ਇਹ ਸੀ ਆਪਣੀ ਨੈਕ ਦੀ ਵੀਡੀਓ, ਤੁਸੀਂ ਨੈਕ ਕਿਸ ਤਰ੍ਹਾਂ ਸ਼ਰਟ ਦੇ ਨਾਲ ਜੜਨਾ ਤੇ ਬੈਕ ਨੈਕ ਕਿਸ ਤਰ੍ਹਾਂ ਕੱਢਣਾ ਗਾ।